ਹੈਲੋ ਫਰੈਂਡਸ, welcome ਆ ਤੁਹਾਡਾ ਸਾਡੇ ਚੈਨਲ 'ਤੇ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਮਿਰਚਾਂ ਵਾਲੀ ਸਬਜ਼ੀ ਬਣਾਉਣਾ ਸਿਖਾਉਂਗੀ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, ਪਤੀਲੀ ਦੇ ਵਿੱਚ ਤੇਲ ਨੂੰ ਕਾੜ ਕੇ ਉਹਦੇ ਵਿੱਚ ਜੀਰਾ ਭੁੰਨ ਲੈਣਾ ਹੈ ਗਾਇਸ। ਜੀਰਾ ਭੁੰਨਣ ਤੋਂ ਬਾਅਦ ਉਹ ਅੱਛੇ ਤਰੀਕੇ ਨਾਲ ਜਦੋਂ ਭੁੰਨਿਆ ਜਾਊਗਾ ਤਾਂ ਫਿਰ ਅਸੀਂ ਕੀ ਕਰਨਾ ਹੈ, ਉਹਨੂੰ ਹਿਲਾ ਕੇ ਉਹਦੇ ਵਿੱਚ ਪਿਆਜ਼ ਪਾ ਦੇਣੇ ਨੇ। ਜੀਰਾ ਭੁੰਨ ਲਿਆ ਪਹਿਲਾਂ ਤੇਲ ਦੇ ਵਿੱਚ, ਫਿਰ ਉਸ ਤੋਂ ਬਾਅਦ ਪਿਆਜ਼ ਪਾ ਲਏ ਅਤੇ ਫਿਰ ਆਪਾਂ ਨੇ ਪਿਆਜ਼ਾਂ ਨੂੰ ਅੱਛੇ ਤਰੀਕੇ ਨਾਲ ਹਿਲਾ ਕੇ, ਮਿਕਸ ਕਰਕੇ ਉਹਨੂੰ ਅੱਛੇ ਤਰੀਕੇ ਨਾਲ ਭੁੰਨ ਲੈਣਾ ਹੈ। ਵੇਟ ਕਰਨੀ ਆ ਆਪਾਂ ਥੋੜ੍ਹਾ ਟਾਈਮ, ਅਤੇ ਥੋੜ੍ਹੇ ਟਾਈਮ ਬਾਅਦ ਜਦੋਂ ਦੇਖਾਂਗੇ ਐਵੇਂ ਦੇ ਲੱਗਣਗੇ। ਇਹ ਥੋੜ੍ਹੇ ਟਾਈਮ ਬਾਅਦ ਦਾ ਰਿਜ਼ਲਟ ਹੈ, ਬਟ ਹਾਲੇ ਇਹ ਅੱਛੇ ਤਰੀਕੇ ਨਾਲ ਬਣੇ ਨਹੀਂ, ਆਪਾਂ ਨੂੰ ਥੋੜ੍ਹੀ ਹੋਰ ਵੇਟ ਕਰਨੀ ਪੈਣੀ ਹੈ। ਤਾਂ ਆਪਾਂ ਨੇ ਕੀ ਕਰਨਾ ਹੈ, ਇਸ ਨੂੰ ਢੱਕ ਕੇ ਰੱਖ ਦੇਣਾ ਹੈ। ਤਾਂ ਬਿਲਕੁਲ ਇਹ ਇਸ ਤਰੀਕੇ ਨਾਲ ਬਣਨਗੇ। ਹੁਣ ਰਿਜ਼ਲਟ ਥੋੜ੍ਹਾ ਹੋਰ ਹਟ ਕੇ ਆ ਰਿਹਾ, ਥੋੜ੍ਹਾ ਹੋਰ ਟਾਈਮ ਹੋ ਗਿਆ। ਇਸ ਤਰੀਕੇ ਦੇ ਨਾਲ ਜਦੋਂ ਪਿਆਜ਼ ਆਪਣੇ ਬਣ ਜਾਣ, ਦੇਖੋ ਬਿਲਕੁਲ ਹੁਣ ਬਣ ਚੁੱਕੇ ਨੇ। ਹੁਣ ਆਪਾਂ ਨੇ ਮਿਰਚਾਂ ਪਾ ਲਈਆਂ ਹਰੀਆਂ ਕੱਟ ਕੇ। ਵੈਸੇ ਇਹਨੂੰ ਹਰੀਆਂ ਮਿਰਚਾਂ ਵਾਲੀ ਸਬਜ਼ੀ ਕਿਹਾ ਜਾਂਦਾ, ਸਮਾਨ ਇਹਦੇ ਵਿੱਚ ਸਾਰਾ ਹੀ ਪੈਂਦਾ ਹੈ। ਹਰੀਆਂ ਮਿਰਚਾਂ ਕੱਟ ਕੇ ਪਾ ਲੈਣੀਆਂ ਨੇ। ਅਗਰ ਤੁਸੀਂ ਜ਼ਿਆਦਾ ਖਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਪਾ ਲਓ, ਘੱਟ ਖਾਣਾ ਚਾਹੁੰਦੇ ਹੋ ਤਾਂ ਘੱਟ ਪਾ ਲਓ, ਠੀਕ ਹੈ ਜੀ। ਫਿਰ ਇਹਨੂੰ ਅੱਛਾ ਅੱਛੀ ਤਰੀਕੇ ਨਾਲ ਆਪਾਂ ਨੇ ਮਿਕਸ ਕਰਨਾ ਹੈ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, ਇਹਦੇ ਵਿੱਚ ਛੋਟੇ ਛੋਟੇ ਪੀਸ ਕੱਟ ਕੇ ਆਲੂਆਂ ਦੇ ਪਾ ਲੈਣੇ ਨੇ। ਆਲੂ ਪਾਉਣ ਤੋਂ ਬਾਅਦ ਅਸੀਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਨਾ ਹੈ। ਆਲੂ ਦੇ ਬਿਲਕੁਲ ਛੋਟੇ ਛੋਟੇ ਪੀਸ ਕਰਨੇ ਨੇ ਤਾਂ ਕਿ ਮਤਲਬ ਅੱਛੇ ਤਰੀਕੇ ਨਾਲ ਇਹ ਰਿੱਝ ਜਾਣ, ਕੱਚੇ ਨਾ ਰਹਿ ਜਾਣ। ਬਿਲਕੁਲ ਬਰੀਕ ਬਰੀਕ ਕਰਨੇ ਨੇ। ਫਿਰ ਇਸ ਨੂੰ ਆਪਾਂ ਨੇ ਅੱਛੇ ਤਰੀਕੇ ਨਾਲ ਮਿਕਸ ਕਰ ਦੇਣਾ ਹੈ। ਮਿਕਸ ਕਰਕੇ ਆਪਾਂ ਨੇ ਇਹਨੂੰ ਢੱਕ ਕੇ ਰੱਖ ਦੇਣਾ ਹੈ ਜੀ। ਢੱਕ ਕੇ ਰੱਖਣ ਤੋਂ ਬਾਅਦ ਫਿਰ ਆਪਾਂ ਥੋੜ੍ਹੇ ਟਾਈਮ ਬਾਅਦ ਜਦੋਂ ਦੇਖਾਂਗੇ ਤਾਂ ਇਹ ਇਹਦੇ ਵਿੱਚ ਨੂਣ ਮਿਰਚ ਪਾ ਦੇਣਾ ਹੈ ਆਪਾਂ ਨੇ। ਥੋੜ੍ਹਾ ਟਾਈਮ ਇਹਨਾਂ ਦੇ ਬਣਨ ਪੱਕਣ ਤੋਂ ਬਾਅਦ ਨੂਣ ਮਿਰਚ ਪਾ ਕੇ ਨਾਲ ਦੀ ਨਾਲ ਅਸੀਂ ਥੋੜ੍ਹਾ ਟਾਈਮ ਹਿਲਾ ਕੇ ਉਹਨੂੰ, ਨੂਣ ਮਿਰਚ ਪਾਉਣ ਤੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਹੈ। ਪਾਣੀ ਪਾ ਕੇ ਇਹਨੂੰ ਅੱਛੇ ਤਰੀਕੇ ਨਾਲ ਆਪਾਂ ਨੇ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ, ਅੱਛੇ ਤਰੀਕੇ ਨਾਲ ਪੂਰਾ ਮਿਕਸ ਕਰਨਾ ਹੈ, ਇਹਨੂੰ ਹਿਲਾਈ ਜਾਣਾ, ਹਿਲਾਉਂਦੇ ਰਹਿਣਾ ਹੈ। ਅਤੇ ਫਿਰ ਆਪਾਂ ਨੇ ਕੀ ਕਰਨਾ ਹੈ, ਇਹਨੂੰ ਢੱਕ ਕੇ ਥੋੜ੍ਹਾ ਟਾਈਮ ਰੱਖਣਾ ਹੈ। ਮਿਕਸ ਕਰਨ ਤੋਂ ਬਾਅਦ ਦੇਖੋ ਇਹ ਸਬਜ਼ੀ ਦਾ ਰੰਗ ਇਸ ਤਰੀਕੇ ਦਾ ਹੋ ਜਾਊਗਾ।
ਫਿਰ ਇਹਦੇ ਵਿੱਚ ਦੁੱਧ ਵੀ ਪਾ ਹੀ ਦੇਣਾ ਹੈ। ਦੁੱਧ ਦੀਆਂ ਦੋ ਜਾਂ ਤਿੰਨ, ਮਤਲਬ ਜਿੰਨਾ ਤੁਹਾਨੂੰ ਚਾਹੀਦਾ ਹੋਊਗਾ, ਲੋੜ ਹੋਊਗੀ ਦੁੱਧ ਦੀ, ਉਨੀਆਂ ਕੌਲੀਆਂ ਤੁਸੀਂ ਪਾ ਸਕਦੇ ਹੋ। ਥੋੜ੍ਹੀ ਜਿਹੀ ਮਲਾਈ ਹੋਵੇ, ਮਲਾਈ ਆਪਾਂ ਜ਼ਿਆਦਾ ਨਹੀਂ ਪਾਉਣੀ, ਬਟ ਦੁੱਧ ਜ਼ਿਆਦਾ ਪਾਉਣਾ। ਮਲਾਈ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹਾਂ। ਦੁੱਧ ਆਪਣਾ ਪੈ ਗਿਆ, ਇਹਨੂੰ ਅੱਛੇ ਤਰੀਕੇ ਨਾਲ ਹਿਲਾ ਦੇਣਾ ਹੈ, ਹਿਲਾ ਕੇ ਮਿਕਸ ਕਰ ਦੇਣਾ ਹੈ। ਅਤੇ ਦੁੱਧ ਅਗਰ ਤੁਹਾਨੂੰ ਘੱਟ ਲੱਗੇ, ਤੁਸੀਂ ਹੋਰ ਵੀ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਰੱਖਣਾ ਹੈ ਬਸ। ਵੈਸੇ ਤਾਂ ਦੋ ਕੌਲੀਆਂ ਹੀ ਬਹੁਤ ਹੁੰਦੀਆਂ ਨੇ। ਫਿਰ ਇਹਨੂੰ ਢੱਕ ਕੇ ਰੱਖ ਦੇਣਾ ਹੈ ਆਪਾਂ ਨੇ। ਥੋੜ੍ਹੇ ਟਾਈਮ ਬਾਅਦ ਜਦੋਂ ਦੇਖਾਂਗੇ, ਇਹ ਇਸ ਤਰੀਕੇ ਨਾਲ ਰਿੱਝਣ ਲੱਗ ਜਾਏਗਾ। ਇਸ ਤਰੀਕੇ ਦੇ ਨਾਲ ਜਦੋਂ ਇਹ ਰਿੱਝਣ ਲੱਗ ਜਾਏਗਾ ਤੇ ਆਪਣੀ ਸਬਜ਼ੀ ਤਿਆਰ ਹੈ ਜੀ, ਮਿਰਚਾਂ ਵਾਲੀ, ਦੁੱਧ ਵਾਲੀਆਂ ਮਿਰਚਾਂ ਤਿਆਰ ਨੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਲਈ। Thanks for watching. ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹਨੇ ਦੁੱਧ ਵਾਲੀਆਂ ਮਿਰਚਾਂ ਨਹੀਂ ਖਾਈਆਂ, ਉਹਨਾਂ ਨੂੰ ਵੀ ਸ਼ੇਅਰ ਕਰੋ ਤਾਂ ਕਿ ਉਹ ਬਣਾ ਕੇ ਖਾ ਸਕਣ।